ਅਨਿਲ ਵਲੇਚਾ, ਪ੍ਰਦੇਸ਼ ਕਾਰਜਕਾਰਨੀ ਸਦੱਸਿਆ ਬੀਜੇਪੀ। ਮੈਂ ਜੀਵਨ ਜੀ ਨਾਲ ਯੁਵਾ ਮੋਰਚਾ ਵੇਲੇ ਦਾ ਕੰਮ ਕਰ ਰਿਹਾ। ਅਸੀਂ ਦੋਵੇਂ ਸਚਿਵ ਪਦ ਤੇ ਰਹੇ ਹਾਂ ਤੇ ਜੀਵਨ ਜੀ ਨੇ ਬਹੁਤ ਲੰਬਾ ਟਾਈਮ ਹੋ ਗਿਆ ਜਿਹੜਾ ਕਿ ਇਹ ਬੀਜੇਪੀ ਯੁਵਾ ਮੋਰਚਾ 'ਚ ਤੇ ਕਈ ਜਗ੍ਹਾ ਉਹਨਾਂ ਨੇ ਕੰਮ ਕੀਤਾ ਹੈ ਤੇ ਬੜਾ ਹੀ ਵਧੀਆ ਕੰਮ ਕੀਤਾ ਹੈ। ਤੇ ਅੱਜ ਉਹਨਾਂ ਨੇ ਆਪਣਾ ਇੱਕ ਇਹੋ ਜਿਹਾ ਸਥਾਨ ਬਣਾ ਲਿਆ ਵੀ ਪਾਰਟੀ ਨੇ ਉਹਨਾਂ ਨੂੰ ਮਾਣ ਬਖਸ਼ਿਆ ਹੈ, ਬਾਈ ਇਲੈਕਸ਼ਨ ਵਿੱਚ ਉਹਨਾਂ ਨੂੰ ਟਿਕਟ ਦਿੱਤੀ ਹੈ। ਤੇ ਮੈਂ ਤਾਂ ਲੁਧਿਆਣਾ ਵਾਸੀਆਂ ਅੱਗੇ ਵੀ ਇਹ ਅਪੀਲ ਕਰਾਂਗਾ ਕਿ ਇਹ ਬਹੁਤ ਹੀ ਮਿਹਨਤੀ ਤੇ ਜੁਝਾਰੂ ਕਾਰਜਕਰਤਾ ਨੇ, ਇਹਨਾਂ ਨੂੰ ਸਹਿਯੋਗ ਕਰਨ, ਇਹਨਾਂ ਨੂੰ ਜਿਤਾ ਕੇ ਵਿਧਾਨ ਸਭਾ 'ਚ ਭੇਜਣ ਤਾਂ ਕਿ ਇਹ ਤੁਹਾਡੇ ਹੱਕਾਂ ਵਾਸਤੇ ਲੜ ਸਕਣ, ਕਿਉਂਕਿ ਇਹ 25 ਸਾਲ ਤੋਂ ਮੇਰੇ ਨਾਲ ਯੁਵਾ ਮੋਰਚਾ ਬੀਜੇਪੀ ਦੇ ਕਈ ਵੱਖ-ਵੱਖ ਪਦਾਂ ਦੇ ਉੱਤੇ ਕੰਮ ਕਰ ਰਹੇ ਹਨ।
ਸਰ, ਕੀ ਮੋਟਿਵ ਲੈ ਕੇ ਚੱਲੇ ਬੀਜੇਪੀ ਸਰ?
ਬੀਜੇਪੀ ਤਰੱਕੀ, ਲੁਧਿਆਣੇ ਸ਼ਹਿਰ ਨੂੰ ਇੱਕ ਇੰਡਸਟਰੀਅਲ ਸਿਟੀ ਜਿਹੜੀ ਹੈਗੀ ਏ, ਇਹਨੂੰ ਬਹੁਤ ਵੱਡਾ ਇੱਕ ਹੱਬ ਬਣਾਉਣ ਵਾਸਤੇ ਜੀਵਨ ਜੀ ਸੈਂਟਰ ਤੋਂ ਵਧੀਆ ਪੈਕੇਜ ਲਿਆ ਸਕਦੇ ਨੇ ਤੇ ਕਈ ਤਰ੍ਹਾਂ ਦੀ ਸੁਵਿਧਾਵਾਂ ਜਿਹੜੀਆਂ ਮੈਟਰੋ ਦੀ, ਹੋਰ ਕਈ ਤਰ੍ਹਾਂ ਦੀਆਂ ਸੁਵਿਧਾਵਾਂ ਲਿਆ ਕੇ ਲੁਧਿਆਣੇ ਸ਼ਹਿਰ ਨੂੰ ਦੇ ਸਕਦੇ ਹਨ।
ਸਰ, ਕਿਹਦੇ ਨਾਲ ਮੁਕਾਬਲਾ ਬੀਜੇਪੀ ਦੇਖ ਰਹੀ ਹੈ ਆਪਣੇ ਲੁਧਿਆਣੇ ਦੇ ਵਿੱਚ?
ਬੀਜੇਪੀ ਦਾ ਜਿਹੜਾ ਮੁਕਾਬਲਾ ਹੈ ਨਾ, ਉਹ ਤਰੱਕੀ ਦੇ ਰਾਹਾਂ ਵੱਲ ਹੀ ਚੱਲ ਰਿਹਾ ਹੈ।
ਜੀ।
ਨਮਸਕਾਰ ਜੀ।
ਭਾਈ ਸਾਹਿਬ।
ਕੱਢਦੀ ਜਾਂ ਪਹਿਲੇ ਕੱਢਦੀ ਜੀ, ਆਪਣਾ ਨਾਮ ਲੈ ਕੇ।
ਹਾਂਜੀ, ਮੈਂ ਰਾਜੇਸ਼ ਪਟੇਲਾ ਜੀ, ਪੂਰਵ ਜ਼ਿਲ੍ਹਾ ਅਧਿਅਕਸ਼ ਬੀਜੇਪੀ ਮੁਕਤਸਰ ਔਰ 2022 ਦੇ ਵਿੱਚ ਮੈਂ ਐਮਐਲਏ ਦਾ ਇਲੈਕਸ਼ਨ ਲੜਿਆ ਜੀ ਮੁਕਤਸਰ ਤੋਂ। ਜੀਵਨ ਜੀ ਨਾਲ ਪਿਛਲੇ 25 ਸਾਲ ਤੋਂ ਲਗਾਤਾਰ ਕੰਮ ਕਰ ਰਹੇ ਹਾਂ ਔਰ ਜੀਵਨ ਗੁਪਤਾ ਜੀ ਇੱਕ ਡਾਊਨ ਟੂ ਅਰਥ ਕਾਰਿਆਕਰਤਾ ਹਨ, ਵਰਕਰ ਹਨ, ਜ਼ਮੀਨ ਨਾਲ ਜੁੜੇ ਹੋਏ। ਸਭ ਨਾਲੋਂ ਵੱਡੀ ਵਰਕਰਾਂ ਨੂੰ ਖੁਸ਼ੀ ਉਸ ਦਿਨ ਹੋਈ ਜਿਸ ਦਿਨ ਇਹਨਾਂ ਨੂੰ ਟਿਕਟ ਅਨਾਉਂਸ ਹੋਈ ਹੈ, ਕਿਉਂਕਿ ਇਹ ਲੱਗਦਾ ਵੀ ਹਰ ਇੱਕ ਉਸ ਵਰਕਰ ਨੂੰ ਬੀਜੇਪੀ ਨੇ ਟਿਕਟ ਦਿੱਤੀ ਹੈ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਮਿਹਨਤ ਕਰ ਰਿਹਾ ਸੀ। ਔਰ ਇਸ ਕਰਕੇ ਅੱਜ ਬੀਜੇਪੀ ਦੇ ਵਰਕਰ ਖੁੱਲ੍ਹ ਕੇ ਲੱਗੇ ਹੋਏ ਹੈ। ਔਰ ਅੱਜ ਅਸੀਂ ਸਵੇਰ ਦੇ ਜਦੋਂ ਤੱਕ ਡੋਰ ਟੂ ਡੋਰ ਜਾ ਰਹੇ, ਘਰਾਂ 'ਚ ਜਾ ਰਹੇ ਹਾਂ, ਹਰ ਇੱਕ ਘਰ ਦੇ ਵਿੱਚ ਜਦੋਂ ਅਸੀਂ ਕੋਈ ਜਾਂਦੇ ਹਾਂ ਤਾਂ ਉਹ ਇਹ ਗੱਲ ਕਹਿੰਦੇ ਆ ਵੀ ਬੀਜੇਪੀ ਨੇ ਬਹੁਤ ਅੱਛਾ ਕੰਮ ਕੀਤਾ, ਬੀਜੇਪੀ ਦੀ ਹਾਈ ਕਮਾਂਡ ਦਾ ਧੰਨਵਾਦ ਹੈ ਵੀ ਉਹਨੇ ਕਾਰਿਆਕਰਤਾ ਨੂੰ ਇੱਕ ਟਿਕਟ ਦਿੱਤੀ ਹੈ। ਔਰ ਤੁਸੀਂ ਇਹ ਦੇਖ ਲਿਆ ਜੋ ਰਿਸਪੌਂਸ ਲੋਕਾਂ ਦਾ ਲੱਗ ਰਿਹਾ, ਚਾਹੇ ਅੱਜ ਸਰਕਾਰਾਂ ਸਟੇਟ ਗਵਰਨਮੈਂਟ ਜਿਹੜੀ ਵੀ ਹੋਵੇ, ਲੇਕਿਨ ਅੱਜ ਲੋਕ ਅੰਦਰ ਖਾਤੇ ਲੋਕ ਇਹ ਚਾਹੁੰਦੇ ਆ ਵੀ ਜੀਵਨ ਗੁਪਤਾ ਵਰਗਾ ਡਾਊਨ ਟੂ ਅਰਥ ਬੰਦਾ, ਇੱਕ ਸਧਾਰਨ ਪਰਿਵਾਰ ਤੋਂ ਨਿਕਲਿਆ ਹੋਇਆ ਵਰਕਰ ਅੱਜ ਐਮਐਲਏ ਬਣ ਕੇ ਲੁਧਿਆਣੇ ਦਾ ਰਿਪਰੈਜ਼ੈਂਟੇਸ਼ਨ ਕਰੇ ਔਰ ਜਾ ਕੇ ਵਿਧਾਨ ਸਭਾ 'ਚ ਲੁਧਿਆਣੇ ਦੇ ਕੰਮ ਜਿਹੜੇ ਉਹ ਕਰਵਾਵੇ। ਔਰ ਨਾਲ ਹੀ ਮੈਂ ਤੁਹਾਨੂੰ ਇਹ ਗੱਲ ਕਹਿਣਾ ਹੈ, ਕਿਉਂਕਿ ਨਰਿੰਦਰ ਮੋਦੀ ਦੇਸ਼ ਦੇ ਬਹੁਤ ਵਿਕਾਸ ਕਰ ਰਹੇ ਹਨ, ਜਿਵੇਂ ਪਰਿਯੋਜਨਾ ਕੱਲ੍ਹ ਇੱਥੇ ਚਨਾਬ ਨਦੀ ਦੇ ਉੱਤੇ ਸਭ ਨਾਲੋਂ ਵੱਡਾ ਵਰਲਡ ਦਾ ਪੁਲ ਦਾ ਉਦਘਾਟਨ ਕਰਕੇ ਆਏ ਜੰਮੂ ਕਸ਼ਮੀਰ ਦੇ ਵਿੱਚ, ਔਰ ਸ਼੍ਰੀਨਗਰ ਤੱਕ ਟ੍ਰੇਨ ਚਲਾਤੀ। ਤਾਂ ਲੁਧਿਆਣੇ ਦੇ ਵਿੱਚ ਜਿਹੜੇ ਕੰਮ ਹੈ ਜਿਹੜੇ ਲੰਬੇ ਸਮੇਂ ਤੋਂ ਰੁਕੇ ਹੋਏ ਹੈ, ਉਹ ਕੰਮ ਵੀ ਮੋਦੀ ਜੀ, ਕਿਉਂਕਿ ਜਿਸ ਦਿਨ ਜੀਵਨ ਜੀ ਜੇ ਐਮਐਲਏ ਦੀ ਸਹੁੰ ਚੱਕਣਗੇ, ਉਸੇ ਦਿਨ ਹੀ ਲੁਧਿਆਣੇ ਡਿਵੈਲਪਮੈਂਟ ਸ਼ੁਰੂ ਹੋ ਜਾਊਗੀ, ਇਹ ਵੀ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ।
ਔਰ ਇੱਦਾਂ ਤਾਂ ਨਹੀਂ ਆਮ ਆਦਮੀ ਪਾਰਟੀ ਤਰ੍ਹਾਂ ਝੂਠੇ ਵਾਅਦੇ ਜਿਹੜੇ ਕੀਤੇ ਉਹਨਾਂ ਨੇ, ਇੱਦਾਂ ਕੀਤੇ ਜਾਣਗੇ?
ਦੇਖੋ, ਆਮ ਆਦਮੀ ਪਾਰਟੀ ਜਿਹੜੀ ਉਹ ਝੂਠ ਦਾ ਇੱਕ ਬੁਲਬੁਲਾ ਬਣਾ ਕੇ ਲੈ ਕੇ ਆਈ ਸੀਗੀ, ਬਦਲਾਵ ਦੇ ਨਾਂ ਤੇ ਇੱਕ ਝੂਠਾ ਨਾਅਰਾ ਲੈ ਕੇ ਆਈ ਸੀਗੀ। ਲੋਕਾਂ ਨੂੰ, ਮਹਿਲਾਵਾਂ ਨੂੰ ਕਿਹਾ ਵੀ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ। ਅੱਜ 37 ਮਹੀਨੇ, 38 ਮਹੀਨੇ ਹੋ ਗਏ, ਲੇਕਿਨ ਅੱਜ ਤੱਕ ਕੋਈ ਪੈਸਾ ਨਹੀਂ ਮਿਲਿਆ ਮਹਿਲਾਵਾਂ ਨੂੰ। ਠੀਕ ਹੈ ਜੀ। ਔਰ ਨਾਲ ਹੀ ਮਹਿਲਾਵਾਂ ਕਿਤੇ ਘਰ ਦੇ ਵਿੱਚ ਜਾ ਕੇ ਦੇਖੋ ਤੁਸੀਂ, ਇਹਨਾਂ ਕੈਂਪਾਂ ਬਸਤੀ 'ਚ ਹੀ ਜਾ ਕੇ ਆਏ ਆ, ਲੇਡੀਜ਼ ਗਾਲਾਂ ਕੱਢਦੀਆਂ ਵੀ ਕੋਈ ਵੀ ਸਾਡੇ ਕੋਲ ਝਾੜੂ ਵਾਲਾ ਵਿੱਚ ਵੜੇ ਨਾ ਕੋਈ। ਜਿਵੇਂ ਝਾੜੂ ਝਾੜੂ ਲੋਕਾਂ ਨੇ ਕਿਹਾ, ਝਾੜੂ ਦਾ ਤਿਨਕਾ ਤਿਨਕਾ ਖਿਲਾਰ ਦੇਣਗੇ। ਅੱਜ ਸਿਰਫ ਔਰ ਸਿਰਫ ਕਮਲ ਦਾ ਫੁੱਲ ਖਿਲੇਗਾ ਔਰ ਭਾਰਤੀ ਜਨਤਾ ਪਾਰਟੀ ਬਹੁਤ ਵੱਡੇ ਮਾਰਜਨ ਨਾਲ ਜੀਵਨ ਗੁਪਤਾ ਜੀ ਇੱਥੋਂ ਐਮਐਲਏ ਬਣ ਕੇ ਜਾਣਗੇ। ਬਹੁਤ ਬਹੁਤ ਧੰਨਵਾਦ।
ਨਹੀਂ, ਪ੍ਰਦੇਸ਼ ਕਾਰਜਕਾਰਨੀ ਸਦੱਸਿਆ ਹੈਗਾ ਭਾਜਪਾ ਦਾ। ਉਹ ਜੀਵਨ ਜੀ ਨਾਲ 25 25 30 ਸਾਲਾਂ ਤੋਂ ਅਸੀਂ ਕੰਮ ਕਰ ਰਹੇ ਹਾਂ ਪਾਰਟੀ ਦੇ ਵਿੱਚ। ਜਿਸ ਦਿਨ ਇਹਨਾਂ ਦੀ ਟਿਕਟ ਅਨਾਉਂਸ ਹੋਈ ਹੈ, ਉਸ ਦਿਨ ਮੈਂ ਇੱਥੇ ਸੀਗਾ। ਜਿਹੜੇ ਲੋਕਲ ਕਾਰਜਕਰਤਾ ਦਾ ਉਤਸ਼ਾਹ ਦੇਖਣ ਵਾਲਾ ਹੈ ਨਾ, ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਵੀ ਲੋਕ ਜੁੜੇ ਕਿ ਨਹੀਂ ਜੁੜੇ, ਲੋਕਲ ਕਾਰਜਕਰਤਾ ਵੀ ਨਿਕਲ ਰਿਹਾ ਔਰ ਆਮ ਪਬਲਿਕ ਦੇ ਵਿੱਚ ਇੱਕ ਮੈਸੇਜ ਆ ਰਿਹਾ ਹੈਗਾ ਵੀ ਪਾਰਟੀ ਨੇ ਇੱਕ ਆਮ ਘਰ ਦੇ ਬੱਚੇ ਨੂੰ ਟਿਕਟ ਦਿੱਤੀ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਪਿੱਤਾ ਪਰਖੀ ਚ ਸੀਟ ਤਾਂ ਕਿਸੇ ਨੂੰ ਦਿੱਤੀ ਨਹੀਂ ਜਾਂਦੀ। ਉਹ ਕਾਰਜਕਰਤਾ ਦੀ ਕੈਪੇਬਿਲਿਟੀ ਦੇਖ ਕੇ ਟਿਕਟ ਦਿੱਤੀ ਜਾਂਦੀ ਹੈ। ਉਹਨਾਂ ਨੇ ਬਹੁਤ ਹੀ ਸੋਚ ਸਮਝ ਕੇ ਟਿਕਟ ਦਿੱਤੀ ਹੈਗੀ ਔਰ ਅਸੀਂ 100% ਅਸੀਂ ਇਹ ਸੀਟ ਜਿੱਤਾਂਗੇ ਔਰ ਬਹੁਤ ਵਧੀਆ ਮਾਰਜਨ ਨਾਲ ਜਿੱਤਾਂਗੇ।
ਕੀ ਲੱਗਦਾ ਵੱਡੀ ਲੀਡ ਦੇ ਲਈ?
ਬਹੁਤ ਵਧੀਆ ਮਾਰਜਨ ਨਾਲ ਜਿੱਤਾਂਗੇ, ਕਿਉਂਕਿ ਲੋਕਾਂ ਦਾ ਸਾਨੂੰ ਬੜਾ ਵਧੀਆ ਸਹਿਯੋਗ ਮਿਲ ਰਿਹਾ। ਅਸੀਂ ਵਾਰਡਾਂ ਦੇ ਵਿੱਚ ਘੁੰਮਦੇ ਹਾਂ ਜਦੋਂ, ਲੋਕ ਕਹਿੰਦੇ ਜੀ ਬੀਜੇਪੀ ਨੂੰ ਵੋਟ ਪਾਣੀ ਹੈ।
ਇੱਕ ਆਮ ਆਦਮੀ
ਮੋਦੀ ਜੀ ਦੇ ਕੰਮ ਤੋਂ ਲੋਕ ਬਹੁਤ ਖੁਸ਼ ਹੈ। ਜੋ ਆਪਰੇਸ਼ਨ ਸੰਦੂਰ ਹੋਇਆ, ਉਹ ਵੀ ਲੋਕ ਕਹਿੰਦੇ ਵੀ ਕੋਈ ਪ੍ਰਧਾਨ ਮੰਤਰੀ ਜਿਗਰੇ ਵਾਲਾ ਆਇਆ ਜਿਹਨੇ ਤੁਰੰਤ ਉਹਨਾਂ ਨੂੰ ਜਵਾਬ ਦਿੱਤਾ, ਅੱਜ ਤੱਕ ਜਵਾਬ ਨਹੀਂ ਦਿੱਤਾ ਗਿਆ। 26/11 ਹੋਇਆ ਤਾਂ ਵੀ ਕੋਈ ਗੱਲ ਨਹੀਂ ਹੋਈ, ਯੂਐਨਓ 'ਚ ਜਾ ਕੇ ਉੱਥੇ ਮੀਟਿੰਗਾਂ ਕਰਕੇ ਹੀ ਆ ਗਈਆਂ ਪਾਰਟੀਆਂ। ਲੇਕਿਨ ਮੋਦੀ ਜੀ ਨੇ ਤੁਰੰਤ ਆਪਣੀ ਸੈਨਾ ਨੂੰ ਖੁੱਲ੍ਹਾ ਹੱਥ ਦੇ ਕੇ ਜਿਹੜਾ ਜਵਾਬ ਦਿੱਤਾ ਹੈਗਾ, ਲੋਕ ਉਸ 'ਚ ਵੀ ਆਪਦੇ ਆਪਣੀ ਸੁਰੱਖਿਅਤ ਮਹਿਸੂਸ ਕਰਦੇ ਹੈਗੇ ਵੀ ਅਸੀਂ ਸੁਰੱਖਿਅਤ ਲੋਕਾਂ ਦੇ ਹੱਥ ਦੇ ਵਿੱਚ ਹੈ ਦੇਸ਼ ਹੈਗਾ ਅੱਜ। ਇਸ ਕਰਕੇ ਜਿਹੜਾ ਜੀਵਨ ਜੀ ਨੂੰ ਵੋਟਾਂ ਪਾਉਣ ਵਾਸਤੇ ਲੋਕ ਅੱਜ ਤਤਪਰ ਹੈਗੇ। ਉਹ ਤੁਸੀਂ ਦੇਖਣਾ ਬੂਥਾਂ ਦੇ ਵਿੱਚ ਜੋ ਲਾਈਨਾਂ ਲੱਗਣਗੀਆਂ ਨਾ, ਬੀਜੇਪੀ ਨੂੰ ਵੋਟ ਹੀ ਪੈਣੀ ਹੈ।
ਕੀ ਵੋਟਰ ਨੂੰ ਕਿਸ ਤਰ੍ਹਾਂ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਵੋਟਰਾਂ ਨੂੰ ਅਪੀਲ ਇਹੀ ਕਰਦੇ ਹਾਂ ਵੀ ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਨੇ ਸਾਰੇ ਕਿਤੇ ਆਪਣਾ ਵਿਕਾਸ ਕੀਤਾ ਹੈਗਾ, ਲੁਧਿਆਣਾ ਇੱਕ ਇੰਡਸਟਰੀਅਲ ਹੱਬ ਹੈਗਾ, ਹੋਜ਼ਰੀ ਦਾ ਹੱਬ ਹੈ ਔਰ ਇੱਥੇ ਕੰਮ ਦੀ ਬਹੁਤ ਜ਼ਰੂਰਤ ਹੈ, ਜੇ ਬਹੁਤ ਕੁਝ ਇੱਥੇ ਲੋੜ ਹੈਗੀ। ਬਿੱਟੂ ਜੀ ਨੇ ਜਿਸ ਤਰ੍ਹਾਂ ਕਈ ਪ੍ਰੋਜੈਕਟ ਲਿਆਂਦੇ ਆ ਤੇ ਹੋਰ ਵੀ ਬਹੁਤ ਪ੍ਰੋਜੈਕਟਸ ਆਉਣਗੇ। ਜਿੰਨੇ ਵੀ ਪ੍ਰੋਜੈਕਟ ਇੱਥੇ ਡਿਊ ਹੈਗੇ, ਸਾਰੇ ਆਉਣਗੇ। ਮੈਟਰੋ ਦਾ ਵੀ ਜਿਹੜਾ ਪ੍ਰੋਜੈਕਟ ਜਿਹੜਾ ਇੱਥੇ ਅੱਜ ਤੱਕ ਪੈਂਡਿੰਗ ਪਿਆ ਹੈਗਾ, ਜੀਵਨ ਜੀ ਦੇ ਆਉਣ ਬਾਅਦ ਦੇਖਣਾ ਤੁਸੀਂ, ਸੈਂਟਰ ਨੇ ਇੱਥੇ ਉਹ ਵੀ ਪ੍ਰੋਜੈਕਟ ਸਾਡਾ ਲਿਆ ਕੇ ਖੜਾ ਕਰ ਦੇਣਾ ਹੈਗਾ।
ਠੀਕ ਹੈ।